Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ ਤੇ ਲੈ ਕੇ ਆਏ ਅੱਜ ਤੁਹਾਡੇ ਵਾਸਤੇ ਇੱਕ ਹੋਰ ਵੀਡੀਓ। ਤੇ ਹੋਪ ਤੁਸੀਂ ਸਾਰੇ ਆਪਣੇ ਘਰਾਂ ਵਿੱਚ ਵਧੀਆ ਹੋਵੋਗੇ। ਸੱਚੇ ਪਾਤਸ਼ਾਹ ਤੁਹਾਡੇ ਘਰ ਪਰਿਵਾਰ ਸਾਰਿਆਂ ਦੇ ਵਧੀਆ ਹੋਣਗੇ, ਘਰ ਬਾਰ ਵਿੱਚ ਵਾਧੇ ਪਾਉਣ ਸੱਚੇ ਪਾਤਸ਼ਾਹ ਜੀ। ਤੇ ਅੱਜ ਮੈਂ ਬਣਾ ਰਹੀ ਸੀ ਉਪਮਾ ਤੇ ਮੈਂ ਕਿਹਾ ਕਿਉਂ ਨਾ ਆਪਣੇ ਫਰੈਂਡਸ ਨਾਲ ਵੀ ਆਪਣੀ ਇੱਕ ਵੀਡੀਓ ਸ਼ੇਅਰ ਕਰਦਾ, ਰੈਸਪੀ ਸ਼ੇਅਰ ਕਰਦਾ ਉਪਮਾ ਬਣਾਉਣ ਦੀ। ਤੇ ਮੈਂ ਤੇਲ ਨੂੰ ਪਹਿਲਾਂ ਲਿਆ ਸੀ ਸਾੜ, ਚੰਗੀ ਤਰ੍ਹਾਂ ਗਰਮ ਕਰ ਲਿਆ ਸੀ ਤੇ ਵਿੱਚ ਪਾਈ ਹਿੰਗ। ਹਿੰਗ ਪਾ ਕੇ ਮੈਂ ਪਿਆਜ਼ ਪਾਏ ਤੇ ਨਾਲ ਹੀ ਪਹਿਲਾਂ ਕੜੀ ਪੱਤਾ ਪਾ ਦਿੱਤਾ ਸੀ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਤੇ ਗਾਜਰ, ਮਟਰ, ਆਲੂ ਮੈਂ ਬਰੀਕ ਬਰੀਕ ਕੱਟ ਲਏ ਸੀਗੇ ਤੇ ਤੇ ਦੋ ਹਰੀਆਂ ਮਿਰਚਾਂ ਪਾਈਆਂ, ਇੱਕ ਮੈਂ ਟਮਾਟਰ ਪਾਇਆ। ਤੇ ਸੂਜੀ ਨੂੰ ਮੈਂ ਪਹਿਲਾਂ ਹੀ ਭੁੰਨ ਕੇ ਰੱਖਿਆ ਆ ਆਲਰੇਡੀ, ਕਿਉਂਕਿ ਮੈਂ ਸੂਜੀ ਨੂੰ ਭੁੰਨ ਕੇ ਰੱਖਦੀ ਉਹਦੇ 'ਚ ਨਾ ਸੁੰਡੀ ਨਾ ਪੈ ਜੇ। ਤੇ ਉਹ ਉਹ ਮੈਂ ਬਣਾ ਕੇ ਰੱਖੀ ਹੋਈ ਸੀ। ਮੈਂ ਸਵੇਰੇ ਉਹ ਠੰਡੀ ਕਰਕੇ ਇੱਕ ਡੱਬੇ 'ਚ ਪਾਤੀ। ਕੌਲੀ ਡੇਢ ਕੌਲੀ ਪਈ ਸੀ ਤੇ ਉਹ ਮੈਂ ਕੱਢ ਲਈ ਤੇ ਮੈਂ ਬਣਾ ਕਿਆ ਸੋਚਿਆ ਕਿ ਮੈਂ ਅੱਜ ਨਾ ਉਪਮਾ ਬਣਾ ਦਿੰਦੀ ਹਾਂ। ਵਰਿਆਮ ਥੋੜ੍ਹਾ ਢਿੱਲਾ ਹੈ, ਸਿਹਤ ਨਹੀਂ ਠੀਕ, ਤੇ ਮੈਂ ਉਪਮਾ ਬਣਾਉਣ ਲੱਗੀ ਤੇ ਮੈਂ ਕਿਹਾ ਕਿਉਂ ਨਾ ਆਪਣੇ ਫਰੈਂਡਸ ਨਾਲ ਇਹ ਰੈਸਪੀ ਸ਼ੇਅਰ ਕਰਦਾ। ਤੇ ਮੈਂ ਹੁਣ ਇਹ ਚੰਗੀ ਤਰ੍ਹਾਂ ਇਹ ਪਿਆਜ਼ ਜਦੋਂ ਭੁੱਜ ਜਾਏਗਾ ਤਾਂ ਫਿਰ ਮੈਂ ਪਾਵਾਂਗੀ ਇਹਦੇ ਵਿੱਚ ਨਮਕ, ਹਲਦੀ ਔਰ ਗਰਮ ਮਸਾਲਾ ਤੇ ਹਰੀ ਮਿਰਚ ਕੁੱਟੀ ਹੋਈ ਸੀ ਉਹ ਮੈਂ ਪਾ ਦਾਂਗੀ। ਤੇ ਰਾਈ ਔਰ ਜੀਰਾ ਮੈਂ ਜਿਹੜਾ ਉਹ ਲਾਸਟ ਵਿੱਚ ਪਾਵਾਂਗੀ, ਉਹ ਮੈਂ ਇਹਦੇ ਵਿੱਚ ਪਹਿਲਾਂ ਨਹੀਂ ਪਾਵਾਂਗੀ ਕਿ ਜੇ ਰਾਈ ਪਹਿਲਾਂ ਪਾ ਦਿਓ ਫਿਰ ਖੱਟਾ ਖੱਟਾ ਦਾ ਟੇਸਟ ਆਉਂਦਾ। ਤੇ ਇਹਦੇ ਵਿੱਚ ਹੁਣ ਮੈਂ ਸਾਰੇ ਪਾ ਦਿੱਤੀਆਂ ਸਬਜ਼ੀਆਂ ਜਿਹੜੀਆਂ ਕੱਟੀਆਂ ਹੋਈਆਂ ਸੀਗੀਆਂ ਤੇ ਇਹਨਾਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲਾਂਗੀ। ਜਦੋਂ ਚੰਗੀ ਤਰ੍ਹਾਂ ਇਹ ਭੁੱਜ ਜਾਣਗੀਆਂ ਨਾ ਸਬਜ਼ੀਆਂ, ਮਤਲਬ ਜਿਵੇਂ ਸਬਜ਼ੀ ਬਣ ਜਾਂਦੀ ਹੈ ਇੱਦਾਂ ਕਿ ਉਪਮਾ ਤੁਹਾਨੂੰ ਪਤਾ ਹੀ ਹੈ ਸੂਜੀ ਵਿੱਚ ਤਾਂ ਝੱਟ ਉਹਨੇ ਸੂਜੀ ਜਿਹੜੀ ਬਣ ਜਾਂਦੀ ਆ ਤੇ ਇਹਨੂੰ ਹੀ ਥੋੜ੍ਹਾ ਜਿਹਾ ਟਾਈਮ ਲੱਗਦਾ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਢੱਕ ਦਿੱਤਾ ਸੀ। ਢੱਕਣ ਤੋਂ ਬਾਅਦ ਮੈਂ ਦੇਖਿਆ, ਦੇਖੋ ਸਬਜ਼ੀ ਬਿਲਕੁਲ ਗਲ ਕੇ ਤਿਆਰ ਹੋ ਗਈ, ਜਿਵੇਂ ਸਾਰੀਆਂ ਸਬਜ਼ੀਆਂ ਵਿੱਚ ਮਿਕਸ ਹੋ ਗਈਆਂ ਤੇ ਬਹੁਤ ਸੋਹਣਾ ਟੈਕਸਚਰ ਆ ਗਿਆ। ਤੇ ਹਰਾ ਧਨੀਆ ਵੀ ਇੱਕ ਸਾਈਡ 'ਤੇ ਮੈਂ ਕੱਢ ਕੇ ਕੱਟ ਕੇ ਰੱਖ ਲਿਆ ਸੀਗਾ। ਤੇ ਅੱਜ ਕੰਮ ਬਹੁਤ ਸੀ, ਪਰ ਮੈਨੂੰ ਇਹ ਸੀ ਚਲੋ ਮੈਂ ਅੱਜ ਇਹ ਸ਼ੇਅਰ ਕਰ ਦਿੰਦੀ ਹਾਂ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਇੱਦਾਂ ਕਰਕੇ ਤੇ ਇੰਨਾ ਵਧੀਆ ਉਪਮਾ ਬਣਿਆ ਸੀ, ਬਹੁਤ ਸਵਾਦ। ਤੇ ਤੁਸੀਂ ਵੀ ਇੱਦਾਂ ਉਪਮਾ ਬਣਾਓ, ਕਿਉਂਕਿ ਇੱਕ ਤਾਂ ਹੈਲਥ ਵਾਸਤੇ ਬਹੁਤ ਵਧੀਆ ਹੁੰਦਾ ਉਪਮਾ, ਕਿ ਸਬਜ਼ੀਆਂ ਵਗੈਰਾ ਪੈ ਜਾਂਦੀਆਂ, ਇੱਕ ਹਲਕਾ ਖਾਣਾ ਹੁੰਦਾ। ਤੇ ਇਹ ਮੈਂ ਹੁਣ ਸੂਜੀ ਭੁੰਨ ਕੇ ਜਿਹੜੀ ਰੱਖੀ ਸੀ ਮੈਂ ਡੇਢ ਕੌਲੀ, ਤੇ ਉਹ ਮੈਂ ਇਹਦੇ ਵਿੱਚ ਪਾ ਦਾਂਗੀ। ਤੇ ਨਾਲ ਹੀ ਇਹਦੇ ਵਿੱਚ ਜਿੱਦਾਂ ਅਸੀਂ ਕੜਾਹ ਪ੍ਰਸ਼ਾਦ ਬਣਾਉਂਦੇ ਹਾਂ, ਸੂਜੀ ਦਾ ਹਲਵਾ ਬਣਾਉਂਦੇ ਹਾਂ ਤੇ ਪਾਣੀ ਪਾਉਂਦੇ, ਉੱਦਾਂ ਹੀ ਇਹਦੇ ਵਿੱਚ ਪਾਣੀ ਪਾ ਦਿਓ, ਥੋੜ੍ਹਾ ਜਿਹਾ ਜ਼ਿਆਦਾ ਪਾ ਦਿਓ ਤੇ ਕਿ ਥੋੜ੍ਹਾ ਸੰਘਣਾ ਸੰਘਣਾ ਨਾ ਬਣੇ, ਥੋੜ੍ਹਾ ਜਿਹਾ ਥੋੜ੍ਹਾ ਢਿੱਲਾ ਜਿਹਾ ਬਣਾਉਣਾ ਤੇ ਸਵਾਦ ਬਣਦਾ। ਤੇ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਇੱਦਾਂ ਮੈਂ ਮਿਕਸ ਕਰ ਲਿਆ ਸੀਗਾ। ਮਿਕਸ ਕਰਨ ਤੋਂ ਬਾਅਦ ਮੈਂ ਇਹਦੇ ਵਿੱਚ ਪਾ ਦਾਂਗੀ ਪਾਣੀ। ਪਾਣੀ ਪਾਵਾਂਗੀ ਤੇ ਫਿਰ ਨਾਲ ਹੀ ਇੱਦਾਂ ਕੜਛੀ ਮਾਰੀ ਜਾਵਾਂਗੀ।
ਇਹ ਪਾਣੀ ਮੈਂ ਕੋਸਾ ਕਰਕੇ ਰੱਖਿਆ ਹੋਇਆ ਸੀਗਾ ਪਹਿਲਾਂ ਹੀ, ਅਤੇ ਮੈਂ ਕਿਹਾ ਚਲੋ ਸੂਜੀ 'ਚ ਇੱਦਾਂ ਪਾ ਦਿਓ ਨਾ ਤਾਂ ਫਿਰ ਛੇਤੀ ਥੋੜ੍ਹਾ ਜਿਹਾ ਹੋ ਜਾਂਦਾ। ਅਤੇ ਰੰਗ ਬਹੁਤ ਸੋਹਣਾ ਆਇਆ ਸੀਗਾ, ਇੰਨਾ ਸੋਹਣਾ। ਅਤੇ ਸੂਜੀ ਜਿਹੜੀ ਫੁੱਲਦੀ ਹੁੰਦੀ, ਤੁਹਾਨੂੰ ਪਤਾ ਹੀ ਹੈ ਕਿ ਸੂਜੀ ਜਿਹੜੀ ਜਦੋਂ ਇੱਦਾਂ ਪੜਾ ਬਣਾਓ ਤਾਂ ਸੂਜੀ ਜਿਹੜੀ ਫੁੱਲਦੀ ਹੈ। ਉਹ 'ਚ ਸਬਜ਼ੀਆਂ ਵਿੱਚ ਪਾ ਦਿੱਤੀਆਂ ਉਹ ਤੋਂ ਹੋਰ, ਅਤੇ ਇਹਦਾ ਟੈਕਸਚਰ ਇੰਨਾ ਸੋਹਣਾ ਆਇਆ ਅਤੇ ਇੰਨਾ ਸਵਾਦ ਅੱਜ ਉਪਮਾ ਬਣਿਆ ਨਾ, ਪਹਿਲਾਂ ਨਾਲੋਂ ਅੱਜ ਜ਼ਿਆਦਾ ਸਵਾਦ ਉਪਮਾ ਬਣਾ। ਅੱਗੇ ਵੀ ਮੈਂ ਉਪਮਾ ਬਣਾਉਂਦੀ ਪਰ ਹਲਦੀ ਨਹੀਂ ਪਾਉਂਦੀ, ਇਸ ਵਾਰ ਮੈਂ ਉਪਮਾ ਬਣਾਇਆ, ਇਹਦੇ ਵਿੱਚ ਮੈਂ ਹਲਦੀ ਪਾ ਦਿੱਤੀ ਅਤੇ ਉਪਮਾ ਬਣ ਕੇ ਇੰਨਾ ਸਵਾਦ ਬਣਿਆ ਸੀ ਨਾ, ਅਤੇ ਵਰਿੰਦਰ ਨੂੰ ਵੀ ਬੜਾ ਪਸੰਦ ਆਇਆ ਔਰ ਵਰਿਆਮ ਨੇ ਵੀ ਖਾ ਲਿਆ। ਜ਼ਿਆਦਾ ਬੱਚਿਆਂ ਨੂੰ ਹੁੰਦਾ ਕਿ ਬੱਚੇ ਨਹੀਂ ਖਾਂਦੇ, ਉਹਨਾਂ ਨੂੰ ਹੁੰਦਾ ਕਿ ਥੋੜ੍ਹਾ ਜਿਹਾ ਮੈਗੀ ਵਗੈਰਾ, ਅਤੇ ਮੈਂ ਕਈ ਵਾਰੀ ਮੈਗੀ ਮਸਾਲਾ ਪਾ ਦਿੰਦੀ ਹੁੰਦੀ ਉਪਮੇ ਵਿੱਚ, ਅਤੇ ਅੱਜ ਮੈਂ ਪਾਈ ਨਹੀਂ ਸੀ ਮੈਗੀ ਮਸਾਲਾ, ਪਰ ਮੈਂ ਇੱਦਾਂ ਹੀ ਸਬਜ਼ੀਆਂ ਵਗੈਰਾ ਬਣਾ ਕੇ ਸਾਰਾ ਪਾਇਆ ਅਤੇ ਉਪਮਾ ਬਹੁਤ ਸਵਾਦ ਬਣਿਆ ਸੀ। ਅਤੇ ਹੁਣ ਇਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਇਹਨੂੰ ਇਹਦੇ 'ਚ ਰਾਈ ਔਰ ਮੇਥੀ ਥੋੜ੍ਹੀ ਜਿਹੀ ਮੈਂ ਪਾ ਦਿੱਤੀ ਸੀ ਇਹ ਨਾ, ਬਾਅਦ ਵਿੱਚ ਥੋੜ੍ਹੀ ਜਿਹੀ ਮੈਂ ਮੇਥੀ ਪਾ ਦਿੱਤੀ ਕਿ ਟੇਸਟ ਆਏਗਾ। ਅਤੇ ਹੁਣ ਮੈਂ ਇੱਕ ਸਾਈਡ 'ਤੇ ਪੈਨ ਦੇ ਵਿੱਚ ਨਾ ਥੋੜ੍ਹਾ ਜਿਹਾ ਤੇਲ ਪਾ ਕੇ ਨਾ ਅਤੇ ਉਹਦੇ ਵਿੱਚ ਮੈਂ ਰਾਈ ਔਰ ਜੀਰਾ ਵੱਖਰਾ ਭੁੰਨਾਂਗੀ, ਕਿਉਂਕਿ ਜਦੋਂ ਇਸ ਤੜਕੇ ਵਿੱਚ ਮੈਂ ਪਹਿਲਾਂ ਨਾ ਥੋੜ੍ਹੀ ਜਿਹੀ ਹਿੰਗ ਪਾ ਦਿੱਤੀ ਸੀ, ਰਾਈ ਨਹੀਂ ਸੀ ਪਾਈ। ਰਾਈ ਇਸ ਕਰਕੇ ਨਹੀਂ ਪਾਈ ਕਿ ਇਹਦੇ ਵਿੱਚ ਨਾ ਖਟਾਸ ਜਿਹੀ ਰਹਿੰਦੀ ਆ ਜਦੋਂ ਉਪਮਾ ਬਣਾਓ ਨਾ, ਫਿਰ ਗਲਾ ਵਗੈਰਾ ਕਈਆਂ ਨੂੰ, ਵਰਿਆਮ ਨੂੰ ਨਹੀਂ ਲਾਈਕ ਕਰਦਾ, ਕਹਿੰਦਾ ਮੰਮਾ ਕੋਈ ਖੱਟਾ। ਪਹਿਲਾਂ ਮੈਂ ਬਣਾਇਆ ਸੀ, ਕਹਿੰਦਾ ਖੱਟਾ ਖੱਟਾ ਜਿਹਾ ਮੈਨੂੰ ਕੁਛ ਲੱਗ ਰਿਹਾ, ਪਰ ਮੈਂ ਇਹਦੇ ਵਿੱਚ ਰਾਈ ਹੁਣ ਭੁੰਨਾਂਗੀ, ਥੋੜ੍ਹੇ ਜਿਹੇ ਤੇਲ ਵਿੱਚ ਰਾਈ ਔਰ ਜੀਰਾ ਪਾ ਦਾਂਗੀ ਅਤੇ ਫਿਰ ਮੈਂ ਉਹਦੇ ਵਿੱਚ ਇਹਦੇ ਵਿੱਚ ਪਾ ਕੇ ਅਤੇ ਉੱਪਰੋਂ ਦੀ ਮੈਂ ਇਹਦੇ ਵਿੱਚ ਪਾ ਦਾਂਗੀ। ਅਤੇ ਨਾਲ ਨਾਲ ਮੈਂ ਨਾ ਇਹ ਸਬਜ਼ੀ ਵੀ ਕੱਟੀ ਹੋਈ ਸੀਗੀ, ਸਬਜ਼ੀ ਵੀ ਧਰਨੀ। ਮੈਂ ਕਿਹਾ ਪਹਿਲਾਂ ਉਪਮਾ ਬਣਾ ਕੇ ਖਾ ਲਈ। ਇੱਥੇ ਟਾਈਮ ਸਾਡਾ ਜਿਹੜਾ ਨਾ ਬਾਰਾਂ ਸਾਢੇ ਬਾਰਾਂ ਦਾ ਹੋ ਗਿਆ ਸੀਗਾ। ਸਵੇਰੇ ਫਰੂਟਸ ਖਾ ਲਿਆ ਸੀ, ਦੁਪਹਿਰਾਂ ਨੂੰ ਇਹ ਵਾਲਾ ਉਪਮਾ ਖਾਧਾ ਸੀਗਾ, ਅਤੇ ਵਰਿਆਮ ਵੀ ਕੁਛ ਠੀਕ ਨਾ ਹੋਣ ਕਰਕੇ ਮੈਨੂੰ ਸੀਗਾ ਚਲੋ ਇਹਨੂੰ ਥੋੜ੍ਹਾ ਜਿਹਾ ਇਹ ਖਾਏਗਾ ਅਤੇ ਇਹਦੇ ਅੰਦਰ ਜਾਏਗਾ, ਕੁਛ ਨਾ ਤਾਂ ਜਾਏਗਾ, ਕੱਲ੍ਹ ਪਰਸੋਂ ਦਾ ਕੁਛ ਨਹੀਂ ਖਾ ਰਿਹਾ। ਅਤੇ ਫਿਰ ਮੈਂ ਇਹਦੇ 'ਚ ਤੜਕਾ ਲਾ ਕੇ ਚੰਗੀ ਤਰ੍ਹਾਂ ਰੱਖ ਲਿਆ। ਅਤੇ ਕੰਮ ਵੇਖੋ ਇੱਕ ਨਾ ਕੀ ਕਹਿੰਦੇ ਹੁੰਦੇ, ਘਰ ਗ੍ਰਹਿਣੀ ਜਿਹੜੀ ਹੁੰਦੀ ਆ ਉਹਨੂੰ ਕੰਮ ਬਹੁਤ ਹੁੰਦੇ ਨੇ। ਅੱਜ ਮੈਂ ਇੱਥੇ ਹੁਣ ਸਾਰਾ ਹੀ ਕੰਮ ਮੇਰਾ ਤਕਰੀਬਨ ਹੋ ਗਿਆ ਸੀਗਾ, ਸਫਾਈਆਂ ਵਗੈਰਾ ਕਰ ਗਈ ਸੀ। ਹੁਣ ਮੇਰੇ ਥੋੜ੍ਹੇ ਬਰਤਨ ਸੀਗੇ, ਪਹਿਲਾਂ ਮੈਂ ਸਾਰੇ ਬਰਤਨ ਸਾਫ਼ ਕੀਤੇ ਸੀਗੇ। ਉਸ ਤੋਂ ਬਾਅਦ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਵੀ ਇੰਨੇ ਬਰਤਨਾਂ ਦਾ ਗਾਹ ਪੈਂਦਾ ਨਾ ਬਹੁਤ ਜ਼ਿਆਦਾ, ਅਤੇ ਜਦੋਂ ਕੰਮ ਕਰੋ ਤਾਂ ਰਸੋਈ 'ਚ ਤਾਂ ਇੱਦਾਂ ਸੈਲਫ ਵਗੈਰਾ 'ਤੇ ਤੁਹਾਨੂੰ ਪਤਾ ਹੀ ਖਿਲਾਰਾ ਪੈਂਦਾ, ਅਤੇ ਇਹਨੂੰ ਸਾਂਭਣ ਵਾਸਤੇ ਵੀ ਇੱਕ ਪੌਣਾ ਘੰਟਾ ਤਾਂ ਮੈਨੂੰ ਲੱਗ ਹੀ ਜਾਂਦਾ ਭਾਵੇਂ ਹੈ ਨਾ। ਮੈਨੂੰ ਇਹ ਹੁੰਦਾ ਕਿ ਜੇ ਇੱਕ ਵਾਰੀ ਕੰਮ ਕੀਤਾ ਤਾਂ ਚੰਗੀ ਤਰ੍ਹਾਂ ਸਾਫ਼ ਕਰ ਲਓ। ਅਤੇ ਆਹ ਦੇਖੋ ਹੁਣ ਮੈਂ ਥੋੜ੍ਹੀ ਜਿਹੀ ਰਾਈ ਪਾ ਦਾਂਗੀ। ਰਾਈ ਨਾ ਮੈਂ ਥੱਲੇ ਰੱਖੀ ਹੋਈ ਸੀ ਡੱਬੇ, ਉਹਨਾਂ ਵਿੱਚ ਇਹ ਡੱਬੀਆਂ ਪਹਿਲਾਂ ਮੇਰੀਆਂ ਇਹ ਪਲਾਸਟਿਕ ਵਾਲੀਆਂ ਸੀ ਅਤੇ ਹੁਣ ਮੈਂ ਚੇਂਜ ਕੀਤੀਆਂ ਸੀ, ਅਤੇ ਰਾਈ ਉਹਦੇ 'ਚ ਹੀ ਪਈ ਸੀ ਅਤੇ ਮੈਂ ਦੇਖ ਰਹੀ ਸੀ ਰਾਈ ਹੈ ਕਿੱਥੇ ਗਈ। ਅਤੇ ਇਹ 'ਚ ਹੁਣ ਮੈਂ ਪਾਤਾ ਥੋੜ੍ਹਾ ਜੀਰਾ, ਅਤੇ ਜੀਰਾ ਪਾ ਕੇ ਅਤੇ ਫਿਰ ਮੈਂ ਇਹਦੇ ਉੱਪਰੋਂ ਦੀ ਇੱਦਾਂ ਪਾ ਦਾਂਗੀ। ਅਤੇ ਵੈਸੇ ਮੈਂ ਲਾਲ ਮਿਰਚ ਵੀ ਪਾ ਦਿੰਦੀ ਹੁੰਦੀ ਹਾਂ, ਪਰ ਮੈਂ ਅੱਜ ਨਹੀਂ ਪਾਈ ਕਿਉਂਕਿ ਹਰੀਆਂ ਮਿਰਚਾਂ ਮੈਂ ਕਾਫੀ ਦੋ ਤਿੰਨ ਪਾ ਲਈਆਂ ਸੀ। ਇੱਦਾਂ ਕਰਕੇ ਇਹਦੇ ਵਿੱਚ ਨਾਲ ਮਿਕਸ ਕਰ ਲਿਆ ਅਤੇ ਇੱਦਾਂ ਉਪਮਾ ਬਣਾਉਣ ਨਾਲ ਇੰਨਾ ਸਵਾਦ ਉਪਮਾ ਬਣਿਆ ਨਾ, ਦੇਖਿਓ ਇੰਨੀ ਸੋਹਣੀ ਰੰਗਤ ਆਈ ਹੈ ਉਪਮੇ ਦੀ। ਅਤੇ ਜੇ ਤੁਹਾਨੂੰ ਵੀਡੀਓ ਮੇਰੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਿ ਅੱਜ ਦਾ ਮੈਂ ਵਲੋਗ ਨਾ ਬਹੁਤ ਛੋਟਾ ਜਿਹਾ ਵਲੋਗ ਬਣਾਉਣਾ।
ਪਾ ਰਹੀ ਹਾਂ, ਕਿਉਂਕਿ ਮੈਂ ਹੁਣ ਆਪਣਾ ਚੈਨਲ ਦਾ ਨੇਮ ਜਿਹੜਾ ਚੇਂਜ ਕੀਤਾ ਸੀਗਾ। ਪਹਿਲਾਂ ਤਾਂ ਮੇਰਾ ਸਰਬਜੀਤ ਵਲੌਗ ਸੀਗਾ ਅਤੇ ਹੁਣ ਮੈਂ ਸਰਬਜੀਤ ਵਲੌਗ ਐਂਡ ਕੁਕਿੰਗ, ਨਾਲ ਕੁਕਿੰਗ ਦਾ ਵੀ, ਕਿਉਂਕਿ ਮੇਰੀ ਵੀਡੀਓ ਦੀ ਰੀਚ ਨਹੀਂ ਸੀ ਜਾ ਰਹੀ, ਕਿਉਂਕਿ ਕੁਕਿੰਗ ਕਰਨ ਦਾ ਮੈਂ ਥੋੜ੍ਹਾ ਜਿਹਾ ਨਾ ਪਾਉਂਦੀ ਹੁੰਦੀ ਹਾਂ ਨਾਲ ਵੀਡੀਓ, ਅਤੇ ਫਿਰ ਉਹ ਤੁਹਾਨੂੰ ਪਤਾ ਹੀ ਹੈ ਕਿ ਵਲੋਗਸ ਦੇ ਨਾਲ ਹੁੰਦਾ, ਜੇ ਕੁਕਿੰਗ ਦਾ ਬਣਾਉਣਾ ਤਾਂ ਇਕੱਲਾ ਕੁਕਿੰਗ ਦਾ ਬਣਾਓ ਜਾਂ ਹੈ ਨਾ, ਅਤੇ ਜੇ ਵਲੋਗਸ ਪਾਉਣੇ ਤਾਂ ਇਕੱਲਾ ਵਲੋਗਸ ਬਾਹਰ ਦਾ ਹੈ ਨਾ। ਮੈਂ ਬਾਹਰ ਤਾਂ ਕਿਤੇ ਜਾ ਇੰਨੇ ਪੈ ਨਹੀਂ ਰਹੇ ਵਲੋਗ, ਅਤੇ ਇਸ ਕਰਕੇ ਮੈਂ ਇਹ ਵਾਲਾ ਵਲੋਗ ਨਾਲ ਕੁਕਿੰਗ ਦਾ ਐਡ ਕਰ ਦਿੱਤਾ। ਅਤੇ ਆਹ ਦੇਖੋ ਜੀ, ਕਿੰਨਾ ਸੋਹਣਾ ਬਣ ਕੇ ਹੋ ਗਿਆ ਤਿਆਰ। ਅਗਰ ਤੁਹਾਨੂੰ ਮੇਰੀ ਮਾੜੀ ਜਿਹੀ ਵੀਡੀਓ ਵੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਕਰਿਓ ਫੁੱਲ ਵਾਚ। ਔਰ ਭੈਣੋ, ਤੁਸੀਂ ਲਾਈਕ ਨਹੀਂ ਕਰਦੀਆਂ, ਲਾਈਕ ਕਰਿਆ ਕਰੋ, ਬਹੁਤ ਮਿਹਨਤ ਲੱਗਦੀ ਵਲੋਗ ਬਣਾਉਣ ਲਈ। ਅਤੇ ਆਹ ਦੇਖੋ ਜੀ, ਬਹੁਤ ਸੋਹਣਾ, ਐ ਲੇਟੀ ਜਿਹੀ ਨਹੀਂ ਬਣਦੀ, ਬਹੁਤ ਵਧੀਆ ਉਪਮਾ ਬਣਿਆ, ਇੰਨਾ ਸਵਾਦ ਉਪਮਾ ਬਣਿਆ ਨਾ। ਅਤੇ ਉੱਤੋਂ ਦੀ ਮੈਂ ਹਰਾ ਧਨੀਆ ਪਾ ਦਾਂਗੇ, ਹਰਾ ਧਨੀਆ ਪਾਉਣ ਨਾਲ ਹੋਰ ਹੀ ਜਰਾ ਰੰਗਤ ਆ ਜਾਂਦੀ ਆ। ਅਤੇ ਇਹਦੇ ਵਿੱਚ ਮਟਰ ਸੀਗੇ, ਆਲੂ ਸੀ ਅਤੇ ਇਕੱਲੀ ਗਾਜਰ ਸੀ। ਤੁਸੀਂ ਪੱਤਾ ਗੋਭੀ ਵੀ ਪਾ ਸਕਦੇ ਹੋ, ਸ਼ਿਮਲਾ ਮਿਰਚ ਵੀ ਪਾ ਸਕਦੇ ਹੋ, ਹੋਰ ਵੀ ਸਬਜ਼ੀਆਂ ਤੁਸੀਂ ਐਡ ਕਰ ਸਕਦੇ ਆ, ਪਰ ਮੇਰੇ ਕੋਲ ਅਵੇਲੇਬਲ ਨਹੀਂ ਸੀਗੀਆਂ। ਮੇਰੇ ਕੋਲ ਗਾਜਰ, ਮਟਰ ਔਰ ਆਲੂ ਦੀ ਸਬਜ਼ੀ ਕੱਟੀ ਸੀਗੀ ਅਤੇ ਮੈਂ ਵਰਿਆਮ ਨੇ ਮੈਡੀਸਨ ਦੇਣੀ ਸੀ ਅਤੇ ਮੈਂ ਫਟਾਫਟ ਮੈਂ ਕਿਹਾ ਚਲੋ ਉਪਮਾ ਬਣਾ ਕੇ ਦੇਵਾਂ, ਪਹਿਲਾਂ ਕੁਛ ਖਾ ਲਏ। ਬ੍ਰੈਡ ਖਾਣ ਨਾਲ ਫਿਰ ਉਹੀ ਬ੍ਰੈਡ ਖਾ ਕੇ ਤਾਂ ਬੱਚੇ ਦਾ ਅੱਗੇ ਨਹੀਂ ਠੀਕ ਹੈਗੇ, ਅਤੇ ਫਿਰ ਮੈਂ ਇਸ ਕਰਕੇ ਉਪਮਾ, ਮੈਂ ਕਿਹਾ ਹੈਲਦੀ ਹੁੰਦਾ ਥੋੜ੍ਹਾ ਜਿਹਾ ਨਾ, ਚੱਲ ਇਹ ਖਾ ਲਏਗਾ। ਅਤੇ ਇਹਦੇ ਇਹ ਉਹਨੂੰ ਵ ਸਵਾਦ ਹੀ ਬਹੁਤ ਲੱਗਾ ਉਪਮਾ ਨਾ, ਵਰਿਆਮ ਨੇ ਖਾ ਕੇ ਬਹੁਤ ਪਸੰਦ ਆਇਆ। ਨਾਲ ਸੌਸ ਵਗੈਰਾ ਲੈ ਲਓ ਅਤੇ ਅੱਛਾ ਲੱਗਦਾ ਅਤੇ ਨਾਲੇ ਹਲਕਾ ਰਹਿੰਦਾ। ਅਤੇ ਆਹ ਦੇਖੋ ਜੀ, ਉਪਮਾ ਬਣ ਕੇ ਹੋ ਗਿਆ ਤਿਆਰ ਅਤੇ ਹੁਣ ਪਾਉਂਦੇ ਅਸੀਂ ਹਰਾ ਧਨੀਆ। ਅਤੇ ਇੰਜੋਏ ਕਰਿਓ ਮੇਰੀ ਵੀਡੀਓ ਜੇ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ। ਅਤੇ ਅੱਜ ਮੈਂ ਜ਼ਿਆਦਾ ਵਲੋਗ ਨਹੀਂ ਬਣਾਇਆ, ਸ਼ੂਟ ਤਾਂ ਕੀਤਾ ਪਰ ਮੈਂ ਦੂਜਾ ਨਹੀਂ ਐਡ ਕੀਤਾ, ਕਿਉਂਕਿ ਮੈਂ ਇੰਨੇ ਇਹੀ ਸੱਤ ਅੱਠ ਮਿੰਟ ਦਾ, ਨੌ ਦਾ ਮਿੰਟ ਦਾ ਬਣ ਗਿਆ ਸੀ, ਇਸ ਕਰਕੇ ਮੈਂ ਇਹਨੂੰ ਕੱਟਣਾ ਨਹੀਂ ਸੀ ਚਾਹੁੰਦੀ। ਮੈਂ ਕਿਹਾ ਚੰਗੀ ਤਰ੍ਹਾਂ ਤੁਹਾਨੂੰ ਸਾਰਾ ਨਾ ਪ੍ਰੋਸੈਸ ਪਤਾ ਲੱਗ ਜੇ ਕਿੱਦਾਂ ਬਣਿਆ। ਅਤੇ ਅਗਰ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਔਰ ਕਮੈਂਟ ਵੀ ਅੱਛੇ ਅੱਛੇ ਕਮੈਂਟ ਕਰਕੇ ਦੱਸਿਓ ਕਿ ਮੇਰਾ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ। ਅਤੇ ਫਿਰ ਲੈ ਕੇ ਆਉਂਦੇ ਫਿਰ ਹੋਰ ਕੋਈ ਅਗਲਾ ਕੱਲ੍ਹ ਤੋਂ ਵਲੋਗ ਲੈ ਕੇ ਆਉਂਦੇ ਹਾਂ। ਅਤੇ ਵਲੋਗ ਮੇਰਾ ਛੇ ਸਾਢੇ ਛੇ ਵਜੇ ਆ ਜਾਇਆ ਕਰੇਗਾ ਡੇਲੀ ਸ਼ਾਮ ਨੂੰ। ਅਤੇ ਅੱਜ ਵੀ ਮੈਂ ਸੋਚ ਰਹੀ ਸੀ ਕਿ ਮੈਂ ਪਹਿਲਾਂ ਥੋੜ੍ਹਾ ਪਾ ਦਾਂ, ਪਰ ਨਹੀਂ, ਮੈਂ ਹੁਣ ਟਾਈਮ ਇੱਕ ਹੀ ਰੱਖਣਾ। ਅਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਮੈਂ ਵਲੋਗ ਕਦੋਂ ਪਾਵਾਂ। ਅਤੇ ਹੁਣ ਇਸ ਤੋਂ ਬਾਅਦ ਮੇਰੇ ਬਾਅਦ ਜਿਹੜੇ ਦੂਸਰੇ ਕੰਮ ਆ ਉਹ ਮੈਂ ਕਰਾਂਗੀ। ਹਜੇ ਮੈਂ ਅੰਦਰਾਂ ਦੀ ਥੋੜ੍ਹੀ ਡਸਟਿੰਗ ਕਰਨੀ ਆ ਅਤੇ ਮਸ਼ੀਨ ਮੇਰੀ ਬਾਹਰ ਲਗਾਈ ਹੋਈ ਆ, ਕੱਪੜੇ ਮੈਂ ਧੋ ਰਹੀ ਸੀਗੀ। ਦਿਨ ਹੈਗਾ ਸੈਟਰਡੇ ਦਾ, ਅਤੇ ਚਲੋ ਅੱਜ ਸੈਟਰਡੇ ਦਾ ਤਾਂ ਸੈਟਰਡੇ ਨੂੰ ਹੀ ਮੈਂ ਇਹ ਵਲੋਗ ਪਾਵਾਂਗੀ, ਕਿਉਂਕਿ ਪਹਿਲਾਂ ਮੇਰੇ ਕੋਲ ਕੱਲ੍ਹ ਫਰਾਈਡੇ ਦਾ ਸ਼ੇ ਕੀਤਾ ਨਹੀਂ, ਮੈਂ ਸ਼ੂਟ ਨਹੀਂ ਕੀਤਾ, ਕਿ ਮੇਰੀ ਸਿਹਤ ਨਾ ਠੀਕ ਹੋਣ ਕਰਕੇ। ਕਿ ਤੁਹਾਨੂੰ ਪਤਾ ਸਰਦੀ ਦੇ ਵਿੱਚ ਨਾ ਬਿਲਕੁਲ ਵਲੋਗ ਪਾਉਣ ਨੂੰ ਦਿਲ ਨਹੀਂ ਕਰਦਾ, ਬਹੁਤ ਮਿਹਨਤ ਲੱਗਦੀ ਹੈ। ਅਤੇ ਦੇਖੋ ਜੀ, ਬਣ ਕੇ ਹੋ ਗਿਆ ਤਿਆਰ ਅਤੇ ਕਿੰਨਾ ਸੋਹਣਾ ਟੈਕਸਚਰ ਆਇਆ ਦੇਖੋ। ਅਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਅਤੇ ਮੈਂ ਫਿਰ ਇਹਦੇ ਵਿੱਚ ਪਾ ਕੇ ਪਲੇਟ 'ਚ ਉੱਤੋਂ ਤੋਂ ਸੌਸ ਪਾ ਕੇ ਅਤੇ ਖਾਧਾ। ਬਾਏ ਬਾਏ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕੱਲ੍ਹ ਨੂੰ, ਨਵਾਂ ਵਲੋਗ ਲੈ ਕੇ ਆਉਂਦੇ ਹਾਂ। ਸਤਿ ਸ਼੍ਰੀ ਅਕਾਲ, ਟੇਕ ਕੇਅਰ।